ਇਸ ਸਮੇਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਖੜੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਇੱਕ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਜਦ ਆਪਾਂ ਰੇਡ ਕੀਤਾ ਤੇ ਮੌਕੇ ਤੋਂ ਕੁੜੀ, ਦਲਾਲ ਤੇ ਮੈਨੇਜਰ ਨੂੰ ਅਰੈਸਟ ਕੀਤਾ ਜੀ।
ਸੱਚਾਈ ਬੇਨਤੀ ਕਰ, 2 ਮਹੀਨੇ ਪਹਿਲਾਂ ਕੀ ਹੋਇਆ ਸੀ? ਡੇਢ ਮਹੀਨਾ ਪਹਿਲਾਂ। ਮੈਂ ਕਿਹਾ ਭਾਜੀ, ਜੇ ਇਹਦੇ ਤੇ ਜੂਆ ਪੈਂਦਾ ਜਾਂ ਇਹ ਸ਼ਰਾਬ ਵੇਚਦਾ ਜਾਂ ਇਹ ਧੰਦਾ ਕਰਦਾ, ਫਿਰ ਤੇ ਇਹਦਾ ਦੋਸ਼ੀ ਆ, ਤੇ ਧੱਕੇ ਨਾਲ ਤੁਸੀਂ ਮੁਰਗਾ ਨਾ ਮੰਗੋ। ਡੇਢ ਮਹੀਨੇ ਪਹਿਲਾਂ ਦੀ ਗੱਲ ਸੁਣੋ ਭਾਜੀ, ਸੀਸੀਟੀਵੀ ਵੀਡੀਓ ਹੈਗੀਆਂ ਸਾਡੇ ਕੋਲ। ਮੈਂ ਕਿਹਾ ਭਾਜੀ, ਓਨਰ ਦਾ ਕੀ ਕਸੂਰ ਆ? ਓਨਰ ਨੇ ਆਈਡੀ ਦਿੱਤੀ ਦੀ ਆ। ਭਾਜੀ, 5-7 ਮਿੰਟ ਪਹਿਲਾਂ ਕਿਹਦਾ ਮੁੰਡਾ ਆਇਆ ਅੰਦਰ, ਉਹਨੇ ਕੋਈ ਆਈਡੀ ਦਿੱਤੀ ਇਹਨਾਂ ਨੂੰ ਤੇ ਤਰਨ ਤਾਰਨ ਦਾ ਬੰਦਾ ਸੀ ਨਸ਼ੇੜੀ, ਜੋ ਇਹਨਾਂ ਦਾ ਸੁਣਨ 'ਚ ਆਇਆ। ਤੇ ਮੁੜ ਕੇ ਬੀਬੀ ਆਈ, ਉਹ ਨਾਲ ਹੀ ਪੁਲਿਸ ਆ ਗਈ ਆ। ਇਹ ਡੇਢ ਮਹੀਨੇ ਪਹਿਲਾਂ ਦੀ ਕੁੰਵਰ ਵਿਜੇ ਪ੍ਰਤਾਪ ਨੇ ਬਕਾਇਦਾ ਫੋਨ ਕਰਕੇ ਚੌਂਕੀ ਇੰਚਾਰਜ ਨੂੰ ਕਿਹਾ ਕਿ ਇੱਥੇ ਨਹੀਂ ਆਣਾ, ਇੱਥੇ ਕੋਈ ਗਲਤ ਕੰਮ ਨਹੀਂ ਹੁੰਦਾ। ਸਾਹਿਬ ਨੇ ਬਕਾਇਦਾ ਕਿਹਾ, ਐਮਐਲਏ ਥੋੜੀ ਝੂਠ ਮਾਰ ਦੂਗਾ। ਇਹਨਾਂ ਨੇ ਖੋੜ ਕੱਢੀ ਹੈ।
ਇਸ ਸਮੇਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਖੜੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਇੱਕ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇੱਥੇ ਦੇਹ ਵਪਾਰ ਦਾ ਜਿਹੜਾ ਧੰਦਾ ਕੀਤਾ ਜਾ ਰਿਹਾ, ਸ਼ੱਕ ਦੇ ਆਧਾਰ ਤੇ ਜਿਹੜੀ ਰੇਡ ਕੀਤੀ ਗਈ ਹੈ। ਪੁਲਿਸ ਦੀਆਂ ਟੀਮਾਂ ਇੱਥੇ ਪਹੁੰਚ ਚੁੱਕੀਆਂ ਨੇ ਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਮਗਰ ਥੋੜੇ ਹੀ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇੱਥੇ ਕੀ ਕੁਝ ਬਰਾਮਦ ਹੁੰਦਾ ਹੈ, ਕਿਉਂਕਿ ਪੁਲਿਸ ਦੀਆਂ ਟੀਮਾਂ ਜਿਹੜੀਆਂ ਲੱਗ ਚੁੱਕੀਆਂ ਨੇ ਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਆ ਉਹ ਸਾਫ਼ ਤੌਰ ਤੇ ਕੀਤੀ ਜਾ ਰਹੀ ਹੈ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਬਰਾਮਦ ਹੁੰਦਾ ਹੈ, ਥੋੜੇ ਹੀ ਸਮੇਂ ਦੇ ਵਿੱਚ ਜਦੋਂ ਪੁਲਿਸ ਪ੍ਰਸ਼ਾਸਨ ਬਾਹਰ ਆਏਗਾ ਤਾਂ ਗੱਲਬਾਤ ਜ਼ਰੂਰ ਕਰਦੇ ਹਾਂ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਜਦ ਆਪਾਂ ਰੇਡ ਕੀਤਾ ਤੇ ਮੌਕੇ ਤੋਂ ਕੁੜੀ, ਦਲਾਲ ਤੇ ਮੈਨੇਜਰ ਨੂੰ ਅਰੈਸਟ ਕੀਤਾ ਜੀ ਮੌਕੇ ਤੋਂ। ਇਸ ਟਾਈਮ ਤੇ ਤਿੰਨ ਜੀ, ਅੱਗੇ ਪ੍ਰੋਸੀਡ ਕਰਦੇ ਹਾਂ ਜੀ, ਅੱਗੇ ਆਸ ਹੈਗੀ ਸਾਨੂੰ ਹੋਰ। ਪਤਾ ਕਰਨਾ ਪਊਗਾ ਜੀ, ਅਜੇ ਪ੍ਰੀਲਿਮਿਨਰੀ ਸਟੇਜ ਤੇ ਜੀ, ਚੈੱਕ ਕਰਨਾ ਪਊਗਾ ਜੀ। ਜੋ ਇਨਵੈਸਟੀਗੇਸ਼ਨ ਸਾਹਮਣੇ ਤਾਂ ਤੁਹਾਨੂੰ ਦੱਸਾਂਗੇ ਬਾਅਦ 'ਚ। Thank you.
Total ਕਿੰਨੇ ਹੈਗੇ ਸਰ ਇਸ ਟਾਈਮ?
ਇਸ ਟਾਈਮ ਤਿੰਨ ਜਣੇ ਅਰੈਸਟ ਕੀਤੇ ਜੀ।
ਤਿੰਨ ਮੁੰਡੇ।
ਇੱਕ ਮੈਨੇਜਰ, ਇੱਕ ਦਲਾਲ ਤੇ ਇੱਕ ਜਿਹੜੇ ਵਿਕਟਮ ਕੁੜੀ ਦੇ ਸ਼ਿਕਾਰ। ਇੱਕ ਕੁੜੀ ਹੈ ਮੌਕੇ ਤੇ।
ਆਏ ਚੱਕਰ ਚੱਲ ਜਾਂਦਾ।
ਤਾਂ ਹੋਰ ਕੀ ਕਰੀਏ? ਇਹਨਾਂ ਨੇ ਬੰਦਾ ਭੇਜਿਆ, ਇਹਨਾਂ ਨੇ ਟਰੈਪ ਲਾ ਕੇ ਬੰਦਾ ਫੜਿਆ ਇੱਕ ਪਾਸੇ।
ਸੱਚਾਈ ਬੇਨਤੀ ਕਰ, 2 ਮਹੀਨੇ ਪਹਿਲਾਂ ਕੀ ਹੋਇਆ ਸੀ? ਡੇਢ ਮਹੀਨਾ ਪਹਿਲਾਂ।
ਇਹਨਾਂ ਨੇ
ਡੇਢ ਮਹੀਨੇ ਪਹਿਲਾਂ ਦੀ ਗੱਲ ਸੁਣੋ ਭਾਜੀ, ਸੀਸੀਟੀਵੀ ਵੀਡੀਓ ਹੈਗੀਆਂ ਸਾਡੇ ਕੋਲ ਬਕਾਇਦਾ।
ਫੜਿਆ ਵਾ। ਠੀਕ ਹੈ ਜੀ।
ਸੀਸੀਟੀਵੀ।
ਉਹ ਬੰਦਾ ਦੇ ਨਾਲ
ਕੁੰਵਰ ਵਿਜੇ ਪ੍ਰਤਾਪ ਨੇ ਆਪ ਫੋਨ ਕੀਤਾ ਸੀ ਇਹਨਾਂ ਨੂੰ, ਇੰਚਾਰਜ ਸਾਹਿਬ ਨੂੰ, ਕਿ ਦੇਖੋ ਜੇ ਇੱਥੇ ਗਲਤ ਕੰਮ ਹੋਊਗਾ ਤੇ ਤੁਸੀਂ ਪਹਿਲਾਂ ਸਾਨੂੰ ਦੱਸਣਾ ਤੇ ਫੇਰ ਇੱਥੇ ਆਣਾ। ਜੇ ਦੋਸ਼ੀ ਪਾਇਆ ਇਹ ਤੇ ਪਰਚਾ ਦਿਓ, ਤੇ ਜਿਹੜੇ ਨਹੀਂ, ਜੇ ਇਹਦੇ ਨਾਲ ਨਜਾਇਜ਼ ਹੋਇਆ ਤੇ ਫਿਰ ਆਲਰੇਡੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਜੇ। ਬਿਲਕੁਲ।
ਪਰ ਇਹ ਪੁਲਿਸ ਪ੍ਰਸ਼ਾਸਨ ਦਾ ਹੱਕ।
ਮੈਂ ਕਿਹਾ ਭਾਜੀ, ਓਨਰ ਦਾ ਕੀ ਕਸੂਰ ਹੈ? ਓਨਰ ਨੇ ਆਈਡੀ ਦਿੱਤੀ ਦੀ ਆ।
ਆਈਡੀ ਲੈ ਇਹਨਾਂ ਦਾ ਬੰਦਾ ਆਇਆ ਲਵਪ੍ਰੀਤ ਸਿੰਘ।
ਆ ਜਾ ਜਾ ਚੱਲ ਜਾ।
ਚਲੋ।
ਹਾਂ, ਕੋਈ ਗੱਲ ਨਹੀਂ ਭਾਜੀ, ਲੈ ਜਾਓ।
ਚਲੋ ਚਲੋ।
ਦੇਖੋ, ਓਨਰ ਨੇ ਜੀ ਆਈਡੀ ਲਈ ਹੈ ਨਾ।
ਹੋਇਆ ਕਿਸ ਤਰ੍ਹਾਂ ਹੋਇਆ, ਕੌਣ ਆਇਆ ਸੀ ਪਹਿਲੇ ਸਭ ਤੋਂ ਮੈਨੂੰ ਵਿਸਤਾਰ ਚ ਦੱਸੋ ਜਰਾ।
ਭਾਜੀ 5-7 ਮਿੰਟ ਪਹਿਲਾਂ ਕਿਹਦਾ ਮੁੰਡਾ ਆਇਆ ਅੰਦਰ, ਉਹਨੇ ਕੋਈ ਆਈਡੀ ਦਿੱਤੀ ਇਹਨਾਂ ਨੂੰ ਤੇ ਤਰਨ ਤਾਰਨ ਦਾ ਬੰਦਾ ਸੀ ਨਸ਼ੇੜੀ, ਜੋ ਇਹਨਾਂ ਦਾ ਸੁਣਨ 'ਚ ਆਇਆ।
ਹਾਂ ਹਾਂ ਅੱਛਾ, ਹਾਂ ਜੀ।
ਤੇ ਮੁੜ ਕੇ ਬੀਬੀ ਆਈ, ਉਹ ਨਾਲ ਹੀ ਪੁਲਿਸ ਆ ਗਈ ਆ। ਤੇ 1.5 ਮਹੀਨੇ ਦੀ ਪਹਿਲਾਂ ਤੁਹਾਨੂੰ ਰਿਕਾਰਡਿੰਗ ਦੇ ਦਿੰਨੇ ਆ ਸੀਸੀਟੀਵੀ ਦੀ।
ਹੂੰ। ਕੀ ਹੈਗਾ ਸੀ ਉਹਦੇ ਵਿੱਚ? ਕੀ ਹੈਗਾ ਸੀ ਉਹਦੇ 'ਚ?
1:30 ਵਜੇ ਤੱਕ 2 ਘੰਟੇ ਪੀਸੀਆਰ ਵਾਲੇ ਮੁਲਾਜ਼ਮ ਆ ਕੇ 2 ਘੰਟੇ ਬਹਿੰਦੇ, ਕਹਿੰਦੇ ਜੀ ਕਮਰੇ ਖੋਲੋ।
ਹੂੰ। ਉਹ ਬੈਠੇ ਰਹਿੰਦੇ ਆ?
ਠੀਕ ਹੈ ਜੀ, ਆ ਕੇ ਗੱਲ ਸੁਣੋ, ਫਿਰ ਬੈਠੇ ਰਹਿੰਦੇ ਆ।
ਉਹ ਗੱਲ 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 ਗੱਲ
ਆ ਕੇ ਉਹਨੇ ਕਿਹਾ ਭਾਜੀ ਵੇਖੋ ਮੈਂ ਗਰੀਬ ਆਦਮੀ ਆ, ਮੈਂ 700-800 ਦਾ ਕਮਰਾ ਲਾਨਾ ਤੇ ਮੈਂ ਕਿੱਥੇ।
ਜੀ,
2 ਦਿਨ ਬਾਅਦ ਇਹ ਜਿਹੜਾ ਰੀਡਰ ਆ ਇੱਥੋਂ ਦਾ ਚੌਂਕੀ ਦਾ, ਜਿਹੜਾ ਰੀਡਰ ਆ ਇੱਥੋਂ ਦਾ, ਇਹ ਜਿਹੜਾ ਚੌਂਕੀ ਇੰਚਾਰਜ ਦਾ ਰੀਡਰ ਆ, ਜਿਹਦੀ ਅੱਖ 'ਚ ਫਰਕ ਆ, ਉਹਨੇ ਬਕਾਇਦਾ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਤੁਸੀਂ ਧੱਕੇ ਨਾਲ ਕਿਉਂ ਮੁਰਗਾ ਮੰਗਦੇ ਜੇ ਕੋ?
ਥੱਲੇ ਕਰ ਲਓ ਯਾਰ ਆਈਡੀਆ। ਹਾਂ ਜੀ। ਫੋਨ 'ਚ ਛੋੜ ਕਰ ਲਓ ਉਹਦਾ।
ਤੇ ਕਹਿੰਦਾ ਕਿ ਪੁਲਿਸ ਨਾ ਅੱਖਾਂ ਮੀਟ ਲੈਂਦੀ ਹੁੰਦੀ ਆ ਕਿਸੇ ਵੇਲੇ, ਤੇ ਪੁਲਿਸ ਪਰ ਮਤਲਬ ਪੁਲਿਸ ਨਾ ਅੱਖਾਂ ਨਹੀਂ ਮੀਟਦੀ ਹੁੰਦੀ।
ਹੂੰ
ਮੈਂ ਕਿਹਾ ਭਾਜੀ ਜੇ ਇਹਦੇ ਤੇ ਜੂਆ ਪੈਂਦਾ ਜਾਂ ਇਹ ਸ਼ਰਾਬ ਵੇਚਦਾ ਜਾਂ ਇਹ ਧੰਦਾ ਕਰਨ ਦਾ, ਫਿਰ ਤੇ ਇਹਦਾ ਦੋਸ਼ੀ ਆ, ਤੇ ਧੱਕੇ ਨਾਲ ਤੁਸੀਂ ਮੁਰਗਾ ਨਾ ਮੰਗੋ।
ਹਾਂ।
ਇਹਨੇ ਇੰਨੀ ਗੱਲ ਕਹੀ ਪੁਲਿਸ ਮੁਲਾਜ਼ਮ ਨੇ।
ਕਿਹੜੇ ਪੁਲਿਸ ਮੁਲਾਜ਼ਮ ਨੇ?
ਇਹਦਾ ਨੰਬਰ ਹੈ ਮੇਰੇ ਕੋਲ ਬਕਾਇਦਾ।
ਹਾਂ।
ਫਿਰ ਮੈਂ ਇਹਦੀ ਵੀਡੀਓ ਖਿੱਚ ਕੇ ਸੀਸੀਟੀਵੀ ਦੀ ਇਹਨੂੰ ਭੇਜੀ ਕਿ ਤੁਹਾਡੀ 2 ਘੰਟੇ ਦੀ ਵੀਡੀਓ ਹੋ ਗਈ ਸਾਡੇ ਕੋਲ ਅੰਦਰ ਦੀ।
ਉਹਦੀ ਸ਼ਿਕਾਇਤ ਕੀਤੀ ਸੀ ਤੁਸੀਂ?
ਨਹੀਂ ਕੀਤੀ। ਅਸੀਂ ਸਾਹਿਬ ਨੂੰ ਕਿਹਾ, ਕੁੰਵਰ ਵਿਜੇ ਪ੍ਰਤਾਪ ਨੂੰ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਵੇਖੋ ਤੁਸੀਂ ਉੱਥੇ ਜਾਣਾ ਨਹੀਂ, ਜੇ ਕੋਈ ਗਲਤ ਕੰਮ ਹੋਏਗਾ ਤੇ ਮੈਨੂੰ ਦੱਸਿਓ।
ਹੂੰ ਹੂੰ।
ਸਾਹਿਬ ਨੇ ਆਪ ਇਹਨੂੰ ਚੌਂਕੀਦਾਰ ਨੂੰ ਕਿਹਾ। ਅੱਜ ਇਹਨਾਂ ਨੇ ਨਵੀਂ ਪਲੈਨਿੰਗ ਕਰਕੇ ਜੋ ਤੁਹਾਨੂੰ ਵੀ ਤੁਸੀਂ ਮੀਡੀਆ ਦੇ ਅੱਜ ਕੱਲ੍ਹ ਲੋਕਤੰਤਰ ਹੈ ਸਾਰਾ ਵੱਡਾ,
ਅੱਛਾ, ਜਿਹੜੇ ਕੁੜੀਆਂ ਤੇ ਕੁੜੀ ਤੇ ਮੁੰਡਾ ਸੀ, ਇਹ ਕਿਹੜੇ ਨੇ, ਕੌਣ ਨੇ, ਕਿੱਥੋਂ ਆਏ?
ਪਤਾ ਹੀ ਕੋਈ ਨਹੀਂ ਉਹਨੂੰ ਵਿਚਾਰੇ ਨੂੰ।
ਉਹਨਾਂ ਦੀ ਆਈਡੀ ਤੁਸੀਂ ਲਈ ਸੀ?
ਉਹਨੇ ਲਈ ਆਈਡੀ, ਆਈਡੀ ਲਈ ਬਕਾਇਦਾ ਉਹਨੇ, ਰਜਿਸਟਰ ਵੇਖੋ ਇੱਥੇ ਆਈਡੀ ਲੱਗੀ ਬਕਾਇਦਾ।
ਆਈਡੀ ਹੈਗੀ ਸਰ ਤੁਹਾਡੇ ਕੋਲ? ਦਿਖਾ ਸਕਦੇ ਹੋ? ਰਜਿਸਟਰ ਦਿਖਾਓ।
ਇਹ ਤੇ ਮਾਲਕਾਂ ਦਾ ਧੱਕਾ ਹੀ ਆ ਨਾ ਭਾਜੀ।
ਹਾਂ ਬਿਲਕੁਲ। ਇਹ
ਇਹ ਸਾਰਿਆਂ ਨਾਲੋਂ ਵੱਡਾ ਲੋਕਤੰਤਰ ਤੁਸੀਂ ਜੇ। ਮੈਂ ਨਹੀਂ ਕਹਿੰਦਾ ਕਿ ਚਲੋ ਇਹ ਬੰਦੇ ਦਾ ਵਿਚਾਰੇ ਦਾ ਕੋਈ ਨੁਕਸਾਨ ਹੈ, ਨਿੱਕੇ ਨਿੱਕੇ ਬੱਚੇ ਇਹਦੇ ਦੋ, ਇਹਦੀ ਬੇਟੀ ਦੇ ਇੱਕ ਬੇਟਾ, ਜੇ ਇਹ 'ਚ ਮਾੜੀ ਜਿਹੀ ਵੀ ਕਾਣੋਂ ਨਿਕਲੇ ਆਹ ਬਸ ਸਰੂਪ ਲੱਗਾ ਬਾਬਾ ਦੀਪ ਸਿੰਘ ਦਾ, ਇਹਨੋਂ ਵੱਡੀ ਕੋਈ ਗੱਲ ਨਹੀਂ।
ਹੂੰ
ਇਹਦੇ ਨਾਲ ਸਰਾਸਰ ਧੱਕਾ ਜੇ।
ਹੂੰ
1.5 ਮਹੀਨਾ ਪਹਿਲਾਂ ਵੀ ਪੁਲਿਸ ਆ ਕੇ ਧੱਕੇ ਨਾਲ।
ਅਸੀਂ ਤੇ ਤੁਸੀਂ ਸ਼ੋਰ ਜੇ ਕਿ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਨਹੀਂ ਹੁੰਦਾ?
ਨਹੀਂ ਹੁੰਦਾ ਭਾਜੀ, ਬਿਲਕੁਲ ਨਹੀਂ ਹੁੰਦਾ।
ਪਰ ਪੁਲਿਸ ਕਹਿ ਰਹੀ ਹੁੰਦਾ ਵਾ, ਫੜ ਕੇ ਵੀ ਲੈ
ਮੈਂ ਕਿਹਾ ਸਾਡਾ ਜੇ ਮੈਂ ਓਨਰ ਹੁੰਦਾ ਨਾ ਤੇ ਮੈਨੂੰ ਤੁਸੀਂ ਜੋ ਮਰਜ਼ੀ ਕਹਿ ਦਿੰਦੇ, ਮੈਂ ਤੇ ਬਾਹਰਲਾ ਤੀਜੇ ਪਰਸਨ ਨੂੰ ਆ ਕੇ ਇਹਦੀ ਗਵਾਹੀ ਭਰਨ ਨਾ। ਇਹ ਇਹਦੀ ਵਾਈਫ ਖਲੋਤੀ ਆ, ਇਹ ਅਨੀਲ ਠਾਕੁਰ, ਇਹ ਟੈਰੀ ਟਾਊਨ।
ਅੱਛਾ, ਓਨਰ ਕੌਣ ਨੇ? ਓਨਰ ਕੌਣ ਨੇ? ਅੱਛਾ, ਹੋਟਲ ਦਾ ਕੀ ਨਾਮ ਆ? ਟੈਰੀਟੋਨ। ਤੇ ਓਨਰ ਨੂੰ ਸਾਰਾ ਜ਼ਿਆਦਾ ਪਤਾ ਹੋਣਾ, ਓਨਰ ਸਾਹਮਣੇ ਆ ਨਾ ਤੁਸੀਂ ਤੀਸਰੇ
ਉਹ ਉਹਨੂੰ ਤੇ ਲੈ ਕੇ ਫੜ ਕੇ ਤੁਹਾਡੇ ਸਾਹਮਣੇ ਤੇ ਧੱਕੇ ਨਾਲ ਲੈ ਗਏ ਜੇ।
ਉਹਨੂੰ ਤੇ ਲੈ ਗਏ ਨੇ, ਬੇਵਜ੍ਹਾ ਲੈ ਗਏ ਨੇ। ਇਹ ਉਹਨਾਂ ਨੇ ਖਾਰ ਕੱਢੀ ਸਾਡੇ ਨਾਲ, ਆ ਕੇ ਕਮਰੇ ਖਲਵਾਉਂਦੇ ਨੇ, ਮੁਰਗੇ ਖਾਂਦੇ ਨੇ।
ਇਹ 1.5 ਮਹੀਨੇ ਪਹਿਲਾਂ ਦੀ ਕੁੰਵਰ ਵਿਜੇ ਪ੍ਰਤਾਪ ਨੇ ਬਕਾਇਦਾ ਫੋਨ ਕਰਕੇ ਚੌਂਕੀ ਇੰਚਾਰਜ ਨੂੰ ਕਿਹਾ ਕਿ ਇੱਥੇ ਨਹੀਂ ਆਣਾ, ਇੱਥੇ ਕੋਈ ਗਲਤ ਕੰਮ ਨਹੀਂ ਹੁੰਦਾ।
ਜੇ ਉਹਨਾਂ ਨੂੰ।
ਹੂੰ।
ਸਾਹਿਬ ਨੇ ਬਕਾਇਦਾ ਕਿਹਾ, ਐਮਐਲਏ ਥੋੜੀ ਝੂਠ ਮਾਰ ਦੂਗਾ। ਇਹਨਾਂ ਨੇ ਖੋੜ ਕੱਢੀ ਆ। ਇਹ ਕਿਹੜ ਕੱਢਦੀ ਪੁਲਿਸ, ਹੋਰ ਕੋਈ ਗੱਲ ਨਹੀਂ, ਤੁਹਾਨੂੰ ਵੀ ਪਤਾ। ਉਦੋਂ ਇਹ ਸੀਪੀ ਕੋਲ ਚੱਲ ਜਾਂਦੇ ਤੇ ਸਸਪੈਂਡ ਹੁੰਦੇ ਸੀ। ਤੁਹਾਨੂੰ ਵੀਡੀਓ ਵਿਖਾ ਦਿੰਦੇ ਆ ਇਹਨਾਂ ਦੀ, 2-2 ਘੰਟੇ ਇੱਥੇ ਪੁਲਿਸ ਕੀ ਕਰਦੀ ਆ।
ਪ੍ਰਤਾਪ ਦੀ ਨੌਲੇਜ ਹੈਗੀ ਹੈ ਜੀ?
ਹੈਗੀ ਹੈ ਨੌਲੇਜ ਜੀ।
ਉਹਨਾਂ ਨੂੰ ਬੁਲਾਇਆ ਜਾਂਦਾ।
ਸਾਹਿਬ ਨੂੰ ਪਤਾ, ਟੈਰੀਟੋਨ ਵਾਸਤੇ ਫੋਨ ਕੀਤਾ ਚੌਂਕੀ ਇੰਚਾਰਜ ਨੂੰ, ਪੁੱਛ ਲਓ।
ਤਾਂ ਬਿਲਕੁਲ ਫਿਲਹਾਲ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਦੋਸ਼ ਲਗਾਏ ਗਏ ਨੇ ਪੁਲਿਸ ਬਿਲਕੁਲ ਗਲਤ ਲਗਾ ਰਹੀ ਹੈ।
ਇਹ ਬਿਲਕੁਲ।
ਸੋ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਜੋ ਸਾਨੂੰ ਸ਼ੱਕ ਦੇ ਆਧਾਰ ਤੇ ਇੱਥੇ ਰੇਡ ਕੀਤੀ ਸੀ, ਸਾਨੂੰ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਨੇ ਇੱਥੋਂ ਬਰਾਮਦ ਹੋਏ ਨੇ ਤੇ ਹੁਣ ਉਹਨਾਂ ਨੂੰ ਥਾਣੇ ਲੈ ਜਾਇਆ ਗਿਆ। ਤੇ ਉੱਥੇ ਹੀ ਹੋਟਲ ਮਾਲਕਾਂ ਦੀ ਗੱਲ ਕਰੀਏ ਤਾਂ ਉੱਥੇ ਹੋਟਲ ਮਾਲਕ ਦੀ ਜਿਹੜੀ ਵਾਈਫ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਜਿਹੜਾ ਸਾਫ਼ ਤੌਰ ਤੇ ਜਿਹੜਾ ਧੱਕਾ ਕੀਤਾ ਜਾਂਦਾ ਹੈ ਕਿ ਪੁਲਿਸ ਪ੍ਰਸ਼ਾਸਨ ਇੱਥੇ ਜਦੋਂ ਨਾਕੇ ਲੱਗਦੇ ਨੇ, ਇੱਥੇ ਆ ਕੇ ਜ਼ਰੂਰ ਡਿਮਾਂਡਾਂ ਕਹਿੰਦੇ ਨੇ ਕਿ ਸਾਨੂੰ ਚਿਕਨ ਖਵਾਓ, ਮਗਰ ਜਦੋਂ ਅਸੀਂ ਪੂਰੀਆਂ ਨਹੀਂ ਕੀਤੀਆਂ ਤੇ ਸਾਡੇ ਨਾਲ ਇਹ ਛੇੜ ਕੱਢੀ ਜਾ ਰਹੀ ਹੈ। ਮਗਰ ਇਹ ਹੋਟਲ ਮਾਲਕਾਂ ਦਾ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਦਾ ਉਲਟ ਕਹਿਣਾ ਕਿ ਜੋ ਸਾਨੂੰ ਜਾਣਕਾਰੀ ਮਿਲੀ ਸੀ, ਉਸ ਜਾਣਕਾਰੀ ਦੇ ਆਧਾਰ ਤੇ ਅਸੀਂ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਇੱਥੋਂ ਬਰਾਮਦ ਕੀਤੇ ਨੇ। ਹੁਣ ਕੀ ਅਗਲੇਰੀ ਕਾਰਵਾਈ ਕੀਤੀ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.